ਕਾਰਨ ਕੋਈ ਨਹੀਂ ਕਰੋ ਵੀ ਠੀਕ-ਠਾਕ ਆਇਆ ਹੈ ਨਹੀਂ ਕੋਈ ਲੜਾਈ ਤੇ ਕੋਈ ਗੱਲਬਾਤ ਨਹੀਂ ਕਰੋ ਮਿਲ ਕੇ ਆਇਆ ਜਿਸ ਤਾਗੇ ਰੋਜ਼ ਮਿਲ ਕੇ ਆਉਂਦਾ ਕਿੰਨਾ ਨਾ ਸੈਂਟਰ ਚੱਲਿਆ ਸਾਨੂੰ ਨਹੀਂ ਪਤਾ ਫਿਰ ਕਿੱਥੇ ਗਿਆ ਆ ਪੁੱਛੂ ਸੀਗਾ ਆਪਣੇ ਮੰਮੀ ਮੰਮੀ ਨੂੰ ਮਿਲ ਕੇ ਆਇਆ ਦਾਦੀ ਦਾਦੀ ਨੂੰ ਸਾਰਿਆਂ ਨੂੰ ਮਿਲ ਕੇ ਆਇਆ ਕੋਈ ਗੱਲਬਾਤ ਨਹੀਂ ਆ ਤੇ ਪਤਾ ਨਹੀਂ ਕੀ ਉਹਦੇ ਦਿਮਾਗ ਵਿੱਚ ਆਇਆ ਸਾਨੂੰ ਕੁਝ ਨਹੀਂ ਪਤਾ ਕਿ ਬਾਕੀ ਪ੍ਰਸ਼ਾਸਨ ਨੂੰ ਕਹਨੇ ਕੇ ਸਾਹਨੇ ਪਾਣੀ ਬੰਦ ਕਰਾ ਦੇਣ ਤੇ ਸਾਡਾ ਬੱਚਾ ਸਾਡੇ ਇੱਥੇ ਮਿਲ ਜੇ ਸਾਨੂੰ ਇਹ ਮੰਨ ਕਰਦੇ ਆ ਇਸ ਵੇਲੇ ਦੀ ਬਹੁਤ ਦੁਖ ਭਰੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰਦਾਸਪੁਰ ਤੋਂ ਜਿੱਥੇ ਕੀਤਾ ਗੁਰਦਾਸਪੁਰ ਦੇ ਧਾਰੀਵਰ ਨਹਿਰ ਦੇ ਵਿੱਚ ਇੱਕ 22 ਸਾਲਾ ਨੌਜਵਾਨ ਨੇ ਸ਼ਹਾਦਤ ਮਾਰ ਦਿੱਤੀ ਜਿੱਥੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਉਸ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ ਇਸ ਮੌਕੇ ਗੋਤਾਖੋਰਾਂ ਦੀ ਟੀਮਾਂ ਵੀ ਭਗਾਈਆਂ ਗਈਆਂ ਨੇ ਪਰ ਅਜੇ ਤੱਕ ਨੌਜਵਾਨ ਦਾ ਕੁਝ ਪਤਾ ਨਹੀਂ ਲੱਗਿਆ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੋਈ ਵੀ ਗੱਲ ਕਰਦੇ ਵਿੱਚ ਇਦਾਂ ਦੀ ਨਹੀਂ ਹੋਈ ਜਿਸ ਤੋਂ ਬਾਅਦ ਕੀ ਇਦਾਂ ਦਾ ਖੌਫਨਾਕ ਕਦਮ ਚੁੱਕੇ ਪਰ ਪਤਾ ਨਹੀਂ ਉਸ ਦੇ ਨੌਜਵਾਨ ਦੇ ਮਨ ਦੇ ਵਿੱਚ ਕੀ ਆਇਆ ਜੋ ਕਿ ਨਹਿਰ ਦੇ ਵਿੱਚ ਸ਼ਾਨ ਮਾਰ ਦਿੱਤੀ ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਜਲਦੀ ਉਸ ਨੌਜਵਾਨ ਨੂੰ ਲੱਭ ਲਿਆ ਜਾਵੇ ਕਿਉਂਕਿ ਗੋਤਾ ਖੋਲਣ ਦੀਆਂ ਹੋਰ ਵੀ ਟੀਮਾਂ ਮਗਵਾਈਆਂ ਗਈਆਂ ਨੇ ਕਾਰਨ ਕੋਈ ਨਹੀਂ ਕਰੋ ਵੀ ਠੀਕ ਠਾਕ ਆਇਆ ਨਹੀਂ ਕੋਈ ਲੜਾਈ ਝਗੜਾ ਕੋਈ ਗੱਲਬਾਤ ਨਹੀਂ ਕਰੋ ਮਿਲ ਕੇ ਆਇਆ ਜਿਸ ਤਾਗੇ ਰੋਜ਼ ਮਿਲ ਕੇ ਆਉਂਦਾ ਕਿ ਨਾ ਮੈਂ ਸੈਂਟਰ ਚੱਲਿਆ ਸਾਨੂੰ ਨਹੀਂ ਪਤਾ ਫਿਰ ਕਿੱਥੇ ਗਿਆ ਆ ਕੋਚ ਸੀਗਾ ਆਪਣੇ ਮੰਮੀ ਮੰਮੀ ਨੂੰ ਮਿਲ ਕੇ ਆਇਆ ਦਾਦੀ ਦਾਦੀ ਨੂੰ ਸਾਰਿਆਂ ਨੂੰ ਮਿਲ ਕੇ ਆਇਆ ਕੋਈ ਗੱਲਬਾਤ ਨਹੀਂ ਆ ਤੇ ਪਤਾ ਨਹੀਂ ਕੀ ਉਹਦੇ ਦਿਮਾਗ ਵਿੱਚ ਆਇਆ ਸਾਨੂੰ ਕੁਝ ਨਹੀਂ ਪਤਾ ਤੇ ਬਾਕੀ ਪ੍ਰਸ਼ਾਸਨ ਨੂੰ ਕਹਿੰਨੇ ਕਿ ਸਾਡੇ ਪਾਣੀ ਬੰਦ ਕਰਾ ਦੇਣ ਤੇ ਸਾਡਾ ਬੱਚਾ ਸਾਡੇ ਇੱਥੋਂ ਮਿਲ ਜੇ ਸਾਨੂੰ ਇਹ ਇਹ ਮੰਗ ਕਰਦੇ ਆ ਤੇ ਕੱਲ ਵੀ ਪੁਲਿਸ ਵਾਲੇ ਇੱਥੇ ਹੀ ਉਹਨਾਂ ਨੂੰ ਬੋਲਿਆ ਸੀ ਤੁਸੀਂ ਅੱਜ ਹੀ ਮਗਾਓ ਕਿ ਕਦੋਂ ਮਗਾਓ ਗੋਤਾ ਖੋ ਰਹੀ ਪੈਸੇ ਦੇਣ ਨੂੰ ਤਿਆਰ ਆ ਉਹ ਕਹਿੰਦੇ ਕੋਈ ਨਹੀਂ ਆ ਸਕਦਾ ਅੱਜ ਕੋਈ ਨਹੀਂ ਆ ਸਕਦਾ ਇੱਥੇ ਹੈ ਹੀ ਨਹੀਂ ਕੋਈ ਆਈ ਨੰਨ ਬੜਾ ਕਿਆ ਕਰ ਲਿਆ ਕਿ ਜੋ ਆਖੋਗੇ ਅਸੀਂ ਦਵਾਂਗੇ ਤੁਸੀਂ ਸਾਡੇ ਬੱਚੇ ਨੂੰ ਲੱਭ ਦੋ ਸਾਨੂੰ ਇਹ ਹੀ ਆ ਕਿ ਪ੍ਰਸ਼ਾਸਨ ਸਾਡਾ ਸਾਥ ਦਵੇ ਪਾਣੀ ਬੰਦ ਕਰਾ ਦੇ ਆਪਣੇ ਬੱਚੇ ਨੂੰ ਲੱਭ ਲਿਆ ਕਾਰਨ ਕੋਈ ਨਹੀਂ ਸਾਨੂੰ ਸਮਝ ਆਈ ਕੁਝ ਨਹੀਂ ਸੁਖਮਨ ਦੀ ਬੱਚੇ ਨੂੰ 22 ਸਾਲ ਦੀ ਉਮਰ ਹੈ 22 ਸਾਲ ਤੋਂ ਕੋਈ ਕੋਰਸ ਕਰਦਾ ਸੀ ਜਿਹੜਾ ਕੋਰਸ ਕਰ ਲਿਆ ਸੀ ਉਹਨੇ ਹੁਣ ਉਹ ਲੈ ਗਿਆ ਸੀ ਕੋਚਿੰਗ ਲੈ ਗਿਆ ਸੀ ਬਟਾਲੇ ਮਾਮਲਾ ਸਾਡੇ ਗਾ ਜੀ ਪੰਜਾਬ ਪਟਿਆਲੇ ਮੇ ਰਹਤੇ ਹਾਂ तो हमारे को है ना रिंकू भाई साहब ने जो फ्लोर के रहने वाले हैं ये ब्यास के अंदर इनके सारे गोताखोर बैठते हैं इन्होंने इन्होंने हमारे को फोन किया कि एक लड़का है ना किसी तरीके से ना मिसिंग हो गया नहर के अंदर यहाँ पे तो हम तीन गोताखोर सिलेंडर वाले अंदर गए थे और हमने तकरीबन आधा किलोमीटर दूर तक देखा हमारे को अभी तक कोई सफलता नहीं मिली बाकी और चार पांच लड़के वैसे बिना सिलेंडर के डाइविंग कर रहे हैं और तीन लड़के सिलेंडर के साथ डाइविंग कर रहे हैं बाकी अभी हमारे एस साहब आए हैं उन्होंने क्या है की थोड़ा सा ना आगे कोई गड्ढे है जिनके अंदर से रेता निकाला गया उनके अंदर जाकर सर्च किया जाए देखो जिस तरीके से हमने गोते लगाए हैं जिस तरीके से हमने सर्च किया है काफी टाइम से अल्लाह का शुक्र हम गोता खोरी कर रहे हैं उस हिसाब से इस एरिया में अधिक किलोमीटर के अंदर नहीं है तो ये इसकी डूंगाई तो कम है और जितने भी इसके अंदर सर्चिंग की जगह थी सब हमने चेक कर ली तकरीबन कोई पंद्रह फुट पानी चल रहा है इसके अंदर देर हो गई कर रहे हम सुबह से लगे हुए हैं जी अभी दोपहर का तकरीबन कोई डेढ़ बजने वाला है ਸੁਖਨ ਪੜੀ ਤੇ ਸੀਗਾ ਘਰ ਵਿੱਚ ਵੀ ਕੋਈ ਗੱਲ ਇਦਾਂ ਦੀ ਨਹੀਂ ਹੈਗੀ ਪੇਰੈਂਟਸ ਵੀ ਸਾਨੂੰ ਮਿਲੇ ਹੈਗੇ ਆ ਪਤਾ ਨਹੀਂ ਉਹਨੇ ਕਿਉਂ ਪੋਲ ਦੇ ਉੱਪਰੋਂ ਆਪਣੀ ਬਾਈਕ ਲਾ ਕੇ ਤੇ ਉਹਨੇ ਛਾਲ ਮਾਰ ਦਿੱਤੀ ਆ ਅਸੀਂ ਕੱਲ੍ਹ ਦੇ ਹੀ ਇਹਨਾਂ ਨੂੰ ਦੇਖ ਰਹੇ ਆ ਕੁਝ ਇੱਥੇ ਮੁੰਡੇ ਹੈਗੇ ਸੀਗੇ ਜਿਹੜੇ ਕਿ ਧਰਮ ਜਾਣਦੇ ਹੈਗੇ ਆ ਆਪਾਂ ਜਦ ਹੀ ਉਹਨਾਂ ਨੂੰ ਨਹਿਰ 'ਚ ਬਾੜ ਦਿੱਤਾ ਹੈਗਾ ਸੀਗਾ ਵੀ ਆਪਾਂ ਦੇਖ ਲਈਏ ਪਰ ਸਾਨੂੰ ਮਿਲੇ ਨਹੀਂ ਹੁਣ ਦੁਬਾਰਾ ਗੋਤਾਖੋਰ ਵੀ ਆਏ ਹੈਗੇ ਨੇ ਉਹ ਵੀ ਕਰ ਰਹੇ ਆ ਪਾਲ ਤੇ ਉਹਨਾਂ ਦੇ ਪਰਿਵਾਰ ਤੇ ਪਿੰਡ ਵਾਲੇ ਵੀ ਸਾਰੇ ਆਏ ਸਾਰੇ ਅਸੀਂ ਜਿਹੜੇ ਹੈਗੇ ਆ ਇਸ লাশ ਨੂੰ ਜਿਹੜੇ ਹੈਗੇ ਆ ਬਰਾਮਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮਿਲ ਜੇ ਸਾਨੂੰ ਜਲਦ ਤੋਂ ਜਲਦ ਹੋਤਾਖੋਰ ਵੀ ਸਾਡੀ ਮਦਦ ਕਰ ਰਹੀ ਹੈ ਅਸੀਂ ਵੀ ਜੋ ਪਰਿਵਾਰ ਨੂੰ ਜੋ ਹੈਗੀ ਉਹਨਾਂ ਦੀ ਉਹ ਜਿਹੜੀ ਮਦਦ ਅਸੀਂ ਕਰਾਂਗੇ